किसान मजदूर संघर्ष कमेटी के राज्य स्तर पर जेल भरो आंदोलन के अंतर्गत किसानों द्वारा डिप्टी कमिश्नर कार्यालय के बाहर लगाया गया धरना आज दूसरे दिन प्रवेश कर गया। किसान संघर्ष कमेटी के अध्यक्ष सतनाम सिंह पन्नू के नेतृत्व में लगाए गए इस धरने में जिला प्रशासन ने किसानों की गिरफ्तारी नहीं की तो रोष में आए किसानों ने आज नेशनल हाईवे पर जाम लगाकर सरकार के खिलाफ जमकर नारेबाजी की है। किसान संघर्ष कमेटी के अध्यक्ष सतनाम सिंह पन्नू ने कहा कि राज्य सरकार जानबूझकर किसानों की मांगों को अनदेखा कर रही है और पंजाब के मुख्यमंत्री ने किसानों की मांगों को लेकर जो मीटिंग करने के वादे किए थे वह भी झूठे निकले हैं, जिसके चलते राज्य भर में किसान जेल भरो आंदोलन के अंतर्गत जिला प्रशासन को गिरफ्तारियां देना चाहते हैं। उन्होंने कहा कि यदि सरकार ने उनकी मांगें नहीं मानी तो किसान संघर्ष कमेटी की तरफ से 4 मार्च को रेल मार्ग रोककर चक्का जाम किया जाएगा। इस मौके किसानों के धरने से परेशान होने वाले आम लोगों ने कहा कि सरकार को किसानों की मांगें मान लेनी चाहिए ताकि देश का किसान सड़क पर बैठने को मजबूर ना हो। पंजाब बानी के लिए सुखजिंदर सिंह की विशेष रिपोर्ट।
ਕੀਤਾ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਆ ਮੇਰੇ ਵੀਰੋ, ਇਹ ਜੋ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਜੇਲ੍ਹ ਭਰੋ ਮੋਰਚੇ ਦਾ ਐਲਾਨ ਕੀਤਾ ਸੀ 1 ਮਾਰਚ ਤੋਂ, ਇਹ ਕੱਲ ਤੋਂ ਸਾਡਾ ਇੱਥੇ ਮੋਰਚਾ ਲੱਗਾ ਹੋਇਆ ਵਾ। ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਨੇ ਕੱਲ ਇੱਥੇ ਆਪਣਾ ਧਰਨਾ ਲਾ ਕੇ ਤੇ 51 ਮੈਂਬਰੀ ਜਥਾ ਜਿਹੜਾ ਪੇਸ਼ ਕੀਤਾ ਸੀ, ਉਹ 51 ਮੈਂਬਰੀ ਜਥਾ ਇਹਨਾਂ ਗ੍ਰਿਫਤਾਰ ਨਹੀਂ ਕੀਤਾ। ਗ੍ਰਿਫਤਾਰੀ ਤੋਂ ਸਰਕਾਰ ਭੱਜ ਗਈ ਤੇ ਡਿਪਟੀ ਕਮਿਸ਼ਨਰ ਨੇ ਕੱਲ ਮੀਟਿੰਗ ਲਾ ਕੇ 5 ਵਜੇ ਸਾਨੂੰ ਕਿਹਾ ਸੀ ਵੀ ਮੈਂ ਮਸਲਿਆਂ ਦਾ ਹੱਲ ਕਰੂੰਗਾ, ਮਸਲਿਆਂ ਦਾ ਹੱਲ ਕੱਢਾਂਗੇ, ਸਾਨੂੰ ਕੋਈ ਹਦਾਇਤ ਨਹੀਂ ਜਥਾ ਗ੍ਰਿਫਤਾਰ ਕਰਨ ਦੀ। ਉਸ ਤੋਂ ਬਾਅਦ ਅਸੀਂ ਜਥਾ ਆਪਣਾ ਵਾਪਸ ਲੈ ਆਏ ਸਾਂ, ਪਰ ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਅੱਜ ਤੱਕ ਸਵੇਰ ਦੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕਿਸੇ ਤਰੀਕੇ ਦਾ ਕੋਈ ਉਹਦਾ ਤਾਲਮੇਲ ਨਹੀਂਗਾ। ਇਸ ਲਈ ਅੱਜ ਸਾਡਾ ਅੰਮ੍ਰਿਤਸਰ ਜ਼ਿਲ੍ਹੇ ਤੋਂ ਜਥੇ ਬਹੁਤ ਵੱਡਾ ਆਇਆ, ਹਜ਼ਾਰਾਂ ਦੇ ਕਿਸਾਨ ਆਏ, ਮਜ਼ਦੂਰ ਬੀਬੀਆਂ ਆਈਆਂ ਵਾ ਤੇ 101 ਜਿਹੜਾ ਮੈਂਬਰਾਂ ਦਾ ਜਥਾ ਜਿਹੜਾ ਵਾ ਸਾਡਾ ਕਿਸਾਨਾਂ ਦੇ, ਮਜ਼ਦੂਰਾਂ ਦਾ ਤੇ ਬੀਬੀਆਂ ਦਾ, ਉਹ ਗ੍ਰਿਫਤਾਰੀ ਦੇਣ ਅੰਦਰ ਡਿਪਟੀ ਕਮਿਸ਼ਨਰ ਦਫ਼ਤਰ 'ਚ ਬੈਠਾ ਹੋਇਆ ਵਾ। ਤੇ ਬਾਕੀ ਆ ਅਸੀਂ ਆਹ ਸੜਕ ਜਾਮ ਕਰਤੀ ਆ। ਇਹ ਸੜਕ ਸਾਡੇ ਨਾਲ ਓਨਾ ਚਿਰ ਤੱਕ ਜਾਮ ਰਹੂਗੀ ਜਿੰਨਾ ਚਿਰ ਤੱਕ ਇਹ ਜਥਾ ਗ੍ਰਿਫਤਾਰ ਕਰਕੇ ਜੇਲ੍ਹ ਨਹੀਂ ਭੇਜਦੇ ਜਾਂ ਕਿਸਾਨਾਂ ਮਜ਼ਦੂਰਾਂ ਦੇ ਜੋ ਮੰਗ ਪੱਤਰ ਦਿੱਤਾ ਹੋਇਆ ਵਾ ਉਹਨਾਂ ਮਸਲਿਆਂ ਦਾ ਹੱਲ ਨਹੀਂ ਕੱਢਦੇ। ਉਹ ਮਸਲੇ ਸਾਡੇ ਕੀ ਆ ਕਿ ਕਿਸਾਨਾਂ ਮਜ਼ਦੂਰਾਂ ਦਾ ਕਮੇਟੀ ਦੀ ਰਿਪੋਰਟ ਜਿਹੜੀ ਆ ਮੋਦੀ ਸਰਕਾਰ ਮੁੱਕਰੀ ਹੋਈ ਉਹ ਤੋਂ, ਉਹ ਲਾਗੂ ਕੀਤੀ ਜਾਵੇ, ਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਦਿੱਤੇ ਜਾਣ। ਗੰਨੇ ਦਾ 400 ਕਰੋੜ ਰੁਪਏ ਦਾ ਬਕਾਇਆ ਪਿਛਲੇ ਸਾਲ ਦਾ ਅਜੇ ਤੱਕ ਗੰਨਾ ਕਿਸਾਨਾਂ ਦਾ ਰਹਿਣ ਡਿਆ ਪੰਜਾਬ ਦੇ ਵਿੱਚ, ਉਹ ਤੁਰੰਤ ਜਿਹੜਾ ਵਾ ਦਿੱਤਾ ਜਾਵੇ।
ਤੇ ਇਹਦੇ ਨਾਲ ਸਾਡੀ ਮੰਗ ਹੈ 5-5 ਮਰਲੇ ਦੇ ਪਲਾਟ ਦਿੱਤੇ ਜਾਣ, 1 ਰੁਪਇਆ ਘਰੇਲੂ ਯੂਨਿਟ ਜਿਹੜੀ ਬੱਤੀ ਹੈ, ਜਿਹੜੀ ਘਰੇਲੂ ਦਰ ਹੈ, 1 ਰੁਪਇਆ ਯੂਨਿਟ ਕੀਤੀ ਜਾਵੇ ਤੇ 200 ਯੂਨਿਟ ਜਿਹੜੀ ਮਾਫੀ ਆ ਉਹ ਮਜ਼ਦੂਰਾਂ ਦੀ ਬਿਨਾਂ ਸ਼ਰਤ ਕੀਤੀ ਜਾਵੇ। ਤੇ ਇਸ ਤੋਂ ਅੱਗੇ ਸਾਡੀ ਮੰਗ ਆ ਵੀ ਕੱਚਰ ਭੰਨ ਕਾਂਡ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ 'ਚ ਹੋਇਆ, ਜਿਹਦੇ ਵਿੱਚ ਇੰਦਰ ਜੀਰਾ ਤੇ ਉਹਦਾ ਮੁੰਡਾ ਜਿਹੜਾ ਵਿਧਾਇਕ ਆ ਕੁਲਬੀਰ ਸਿੰਘ ਜੀਰਾ, ਉਹਨਾਂ ਦਾ ਗੈਂਗ ਪੂਰੀ ਤਰ੍ਹਾਂ ਸ਼ਾਮਲ ਆ। ਉੱਥੇ 24 ਸਾਲਾਂ ਦੇ ਜਤਿੰਦਰ ਸਿੰਘ ਨੂੰ ਖੁਦਕੁਸ਼ੀ ਲਈ ਮਜਬੂਰ ਕੀਤਾ ਗਿਆ। 306 ਦੇ ਪਰਚੇ 'ਚ ਵਾਧਾ ਕਰਕੇ 200 ਜਿਹੜੀ ਉਹਨਾਂ ਨੇ ਧਰਨੇ ਨੂੰ ਖੇੜਿਆ, ਉੱਥੇ ਖੁਦਕੁਸ਼ੀ ਕਰ ਗਿਆ ਜਿਹੜਾ ਹੈਗਾ ਨੌਜਵਾਨ, ਉਹਦੀ ਲਾਸ਼ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਬੇਅਦਬੀ ਕੀਤੀ ਲਾਸ਼ ਦੀ। ਉਹਦੀ ਜਿਹੜੀ ਧਾਰਾ ਵਾ 201 ਲੱਗਦੀ ਆ, 295 ਲੱਗਦੀ ਆ, 307 ਲੱਗਦੀ ਆ, 306 ਧਾਰਾ ਦੇ ਨਾਲ ਇਹ ਧਾਰਾ ਲਗਾ ਕੇ ਉਹਨਾਂ ਦਾ ਸਾਰਾ ਗੈਂਗ ਕੁਲਬੀਰ ਜੀਰੇ ਦਾ, ਇੰਦਰ ਜੀਰੇ ਦਾ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਇਹ ਪੂਰਾ ਜਿਹੜਾ ਮੰਗ ਪੱਤਰ ਆ ਅਸੀਂ ਦਿੱਤਾ ਹੋਇਆ, ਇਹ ਮੰਗਾਂ ਜਿੰਨਾ ਚਿਰ ਨਹੀਂ ਮੰਨਦੇ ਓਨਾ ਚਿਰ ਤੱਕ ਸਾਡਾ ਮੋਰਚਾ ਜਾਰੀ ਆ ਤੇ ਇੱਥੇ ਸੜਕ ਓਨਾ ਚਿਰ ਜਾਮ ਰਹੂਗੀ, ਇਹ ਸਾਡਾ ਐਲਾਨ ਹੈ। ਮੰਨ ਲਓ ਜੇ ਸਾਡੀਆਂ ਮੰਗਾਂ ਜਿਹੜੀਆਂ ਮੰਗਾਂ ਦਿੱਤਾ, ਮੰਗ ਪੱਤਰ ਦਿੱਤਾ ਆ, ਪੰਜਾਬ ਦੀ ਸਰਕਾਰ ਉਹ ਤੋਂ ਟਾਲਾ ਵੱਟਦੀ ਆ ਜਾਂ ਜਥੇ ਗ੍ਰਿਫਤਾਰ ਕਰਨ ਤੋਂ ਭੱਜਦੇ ਆ, ਤੇ ਫਿਰ ਅਸੀਂ 4 ਮਾਰਚ ਨੂੰ ਪਰਸੋਂ ਇਹ ਜਿਹੜਾ ਡੀਸੀ ਦਫ਼ਤਰ ਦੇ ਸਾਹਮਣੇ ਸਾਡਾ ਮੋਰਚਾ ਲੱਗਾ ਆ, ਇਹ ਮੁੱਖ ਰੇਲ ਮਾਰਗ ਤੇ ਤਬਦੀਲ ਕਰ ਦਿਆਂਗੇ। ਉਹਦੀ ਜ਼ਿੰਮੇਵਾਰ ਕੈਪਟਨ ਤੇ ਮੋਦੀ ਸਰਕਾਰ ਹੋਵੇਗੀ।